ਡੇਰਾ Beas ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਆਪਣੇ ਉੱਤਰਾਧਿਕਾਰੀ, ਆਪਣੇ ਵਾਰਿਸ ਦਾ ਐਲਾਨ ਕੀਤਾ ਗਿਆ ਤਾਂ ਸੰਗਤਾਂ ਦੇ ਮਨਾਂ 'ਚ ਕਈ ਸਵਾਲ ਖੜੇ ਹੋ ਗਏ। ਖਾਸ ਕਰਕੇ ਸਿਹਤ ਨੂੰ ਲੈ ਕੇ ਕਈ ਸਵਾਲ ਸੰਗਤ ਸੰਗਤਾਂ ਦੇ ਮਨ ਦੇ ਵਿੱਚ ਖੜੇ ਹੋਏ, ਤਾਂ ਕਈ ਸੰਗਤਾਂ ਜਿਹੜੀਆਂ ਨੇ ਉਸੇ ਵੇਲੇ ਡੇਰੇ ਦੇ ਵਿੱਚ ਪਹੁੰਚ ਗਈਆਂ ਤਾਂ ਕਿ ਦੇਖ ਸਕਣ ਕਿ ਆਖਰ ਅਚਾਨਕ ਦੇ ਵਿੱਚ ਇਹ ਫੈਸਲਾ ਕਿਉਂ ਲਿਆ ਗਿਆ। ਹਾਲਾਂਕਿ ਡੇਰਾ Beas ਦੀ ਮੈਨੇਜਮੈਂਟ ਦੇ ਵੱਲੋਂ ਅੱਜ ਸਪਸ਼ਟ ਕੀਤਾ ਗਿਆ ਕਿ ਉਹ ਬਿਲਕੁਲ ਤੰਦਰੁਸਤ ਨੇ, ਸਿਹਤ ਠੀਕ ਹੈ, ਤੇ ਇਸ ਦੇ ਨਾਲ ਹੀ ਇੱਕ ਤਸਵੀਰ ਵੀ ਸਾਂਝੀ ਕੀਤੀ ਗਈ ਡੇਰਾ Beas ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਵੱਲੋਂ ਐਲਾਨੇ ਵਾਰਿਸ ਯਾਨੀ ਕਿ ਜਸਦੀਪ ਸਿੰਘ ਗਿੱਲ ਹੋਰਾਂ ਦੇ ਨਾਲ ਇਕੱਠਿਆਂ ਦੀ ਤਸਵੀਰ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਔਰ ਇਸ ਦੇ ਨਾਲ ਹੀ ਕਿਹਾ ਗਿਆ ਕਿ ਬਾਬਾ ਜੀ ਯਾਨੀ ਗੁਰਿੰਦਰ ਸਿੰਘ ਢਿੱਲੋਂ ਬਿਲਕੁਲ ਤੰਦਰੁਸਤ ਨੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਅੱਜ ਦੀ ਸਤਸੰਗ ਦੇ ਵਿੱਚ ਦੋਵੇਂ ਇਕੱਠੇ ਹੋਏ ਨੇ। ਪਰ ਇਸ ਸਤਸੰਗ ਦੇ ਦੌਰਾਨ ਹੋਰ ਕੀ ਕੁਝ ਰਿਹਾ, ਉਸੇ ਪੂਰੇ ਸੀਨ ਨੂੰ ਲਾਈਵ ਤੁਹਾਡੇ ਸਾਹਮਣੇ ਤੁਹਾਨੂੰ ਸਭ ਦੱਸਾਂਗੇ ਕਿ ਉਸ ਦੇ ਦੌਰਾਨ ਹੋਰ ਕੀ ਕੁਝ ਹੋਇਆ। ਇਸੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਰਿਮਾਂਸ਼ੂ ਗਾਬਾ ਨੇ। ਰਿਮਾਂਸ਼ੂ, ਸਤਸੰਗ ਦੇ ਦੌਰਾਨ ਜਿਹੜੀ ਹੈ ਉਸ ਤੋਂ ਬਾਅਦ ਇੱਕ ਤਸਵੀਰ ਸਾਹਮਣੇ ਆਈ ਹੈ, ਸੰਗਤਾਂ ਦੇ ਨੂੰ ਦਿਖਾਈ ਗਈ ਹੈ। ਅੱਜ ਕਿਹਾ ਗਿਆ ਕਿ ਦਰਸ਼ਨ ਵੀ ਜਿਹੜੇ ਇਕੱਠਿਆਂ ਦਿੱਤੇ ਆ, ਹੋਰ ਕੀ ਕੁਝ ਰਿਹਾ ਹੈ?
ਬਿਲਕੁਲ, ਇਹ ਜਿਹੜੀ ਤਸਵੀਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਮੈਂ ਚਾਹਾਂਗਾ ਕਿ ਆਪਾਂ ਇਹ ਦਿਖਾਈਏ। ਇਹ ਇਹ ਜਿਹੜੀ <clears throat> ਤਸਵੀਰ ਹੈ ਜਿਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ ਗਿੱਲ, ਜੋ ਹੁਣ ਉੱਤਰਾਧਿਕਾਰੀ ਨੇ ਰਾਧਾ <clears throat> Radha Soami ਸਤਸੰਗ Beas ਸੁਸਾਇਟੀ ਦੇ ਜਾਂ ਐਜ਼ ਅ ਸਪਿਰਚੁਅਲ ਗੁਰੂ, ਉਹਨਾਂ ਦੀ ਤਸਵੀਰ ਹੈ। ਦੋਵਾਂ ਦੀ ਅੱਜ ਦੀ ਤਸਵੀਰ ਹੈ। ਇਹ ਅੱਜ ਦੀ ਤਸਵੀਰ ਹੁਣ ਰਾਧਾ ਸਵਾਮੀ ਸਤਸੰਗ Beas ਸੁਸਾਇਟੀ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਅਫੀਸ਼ੀਅਲੀ ਇਹ ਸ਼ੇਅਰ ਕੀਤੀ। ਅੱਗੇ ਕੀ ਲਿਖਿਆ ਗਿਆ ਉਹ ਵੀ ਮੈਂ ਦੱਸ ਦਿੰਦਾ, ਪਰ ਸਭ ਤੋਂ ਵੱਧ ਸੁਰੁਚੀ ਅੱਜ ਸੰਗਤ ਦੇ ਮਨ ਦੇ ਅੰਦਰ ਸਵਾਲ ਇਹ ਹੈ ਕਿ ਅੱਜ ਡੇਰਾ Beas ਦੇ ਵਿੱਚ ਕੀ ਹੋਇਆ। ਹਾਲਾਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਅੱਜ ਉੱਥੇ ਵੀ ਗਏ ਸੀਗੇ। ਤਕਰੀਬਨ ਜੋ ਸਾਨੂੰ ਲੋਕ ਦੱਸ ਰਹੇ ਨੇ ਜਾਂ ਜਿਹੜੀ ਸੰਗਤ ਨਾਲ ਆਪਾਂ ਗੱਲ ਕੀਤੀ ਹੈ, ਜਿਨ੍ਹਾਂ ਨੇ ਅੱਜ ਦਾ ਸਤਸੰਗ ਅਟੈਂਡ ਕੀਤਾ ਹੈ, ਉਹਨਾਂ ਮੁਤਾਬਕ ਇੱਕ ਲੱਖ ਦੇ ਕਰੀਬ ਲੋਕ ਅੱਜ ਉੱਥੇ ਪਹੁੰਚ ਗਏ ਸੀਗੇ। ਆਮ ਤੌਰ ਤੇ ਇਸ ਤਰ੍ਹਾਂ ਦੇ ਸਤਸੰਗ ਦੇ ਵਿੱਚ ਇੰਨੀ ਵੱਡੀ ਤਾਦਾਦ 'ਚ ਲੋਕ ਨਹੀਂ ਪਹੁੰਚਦੇ, ਪਰ ਕਿਉਂਕਿ ਕੱਲ੍ਹ ਲੋਕ ਕੁਝ ਪੈਨਿਕ ਹੋ ਗਏ, ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਸਵਾਲ ਸੀਗੇ, ਇਸੇ ਕਰਕੇ ਉਹ ਫਟਾਫਟ ਉਹਨਾਂ ਨੇ ਜਿਹੜੇ ਆਸ-ਪਾਸ ਦੇ ਇਲਾਕੇ ਸੀਗੇ ਪੂਰੇ ਪੰਜਾਬ ਦੇ ਵਿੱਚੋਂ ਡੇਰਾ Beas ਗਏ, ਰਾਤ ਨੂੰ ਉੱਥੇ ਰੁਕਿਓ। ਅੱਜ ਸਵੇਰ ਤੋਂ ਹੀ ਸੱਤ ਵਜੇ ਤੋਂ ਲੈ ਕੇ ਪੰਡਾਲ ਦੇ ਵਿੱਚ ਜਿੱਥੇ ਸਤਸੰਗ ਹੁੰਦਾ ਉੱਥੇ ਬੈਠੇ ਹੋਏ ਸੀਗੇ ਲੋਕ। ਤਾਂ ਠੀਕ ਸਾਢੇ ਅੱਠ ਵਜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਟੇਜ ਤੇ ਆਉਂਦੇ ਨੇ। ਇਹ ਵੀ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਜੋ ਉਹਨਾਂ ਦੀ ਬੋਡੀ ਲੈਂਗੁਏਜ ਸੀਗੀ, ਜਿੰਨੀ ਸਪੀਡ ਦੇ ਨਾਲ ਤੁਰਦੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਆਪਾਂ ਵੀਡੀਓਜ਼ 'ਚ ਵੀ ਦੇਖੇ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਦਰਸ਼ਨ ਕਰਦੇ ਨੇ ਸਤਸੰਗ ਵੇਲੇ, ਉਹ ਬਿਲਕੁਲ ਆਪ ਕਹਿੰਦੇ ਸਟੇਜ ਤੇ ਆਏ। ਇਹ ਨਹੀਂ ਕਿ ਮਤਲਬ ਜੇ ਸਿਹਤ ਖਰਾਬ ਸੀ ਤੇ ਕੋਈ ਉਹਨਾਂ ਨੂੰ ਲੈ ਕੇ ਆਇਆ, ਕੋਈ ਸਹਾਰੇ ਤੇ ਨਹੀਂ ਆਏ, ਆਪ ਆਏ, ਚੌਂਕੜੀ ਮਾਰ ਕੇ ਸਟੇਜ ਤੇ ਬੈਠੇ। ਪੰਤਾਲੀ ਮਿੰਟ ਸਤਸੰਗ ਚੱਲਿਆ। ਜਿਹੜੇ ਪ੍ਰੀਚਰ ਹੁੰਦੇ ਨੇ ਉਹਨਾਂ ਨੇ ਸਤਸੰਗ ਕੀਤਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਸਟੇਜ ਤੇ ਬੈਠੇ ਹੀ ਬੈਠੇ, ਉਹਨਾਂ ਦੇ ਜਿਹੜੇ ਹੁਣ ਨਾਲ ਡਿਪਟੀ ਨੇ ਯਾਨੀ ਕਿ ਜਸਦੀਪ ਸਿੰਘ ਗਿੱਲ, ਉਹ ਥੋੜ੍ਹੀ ਜਿਹੀ ਉਹਨਾਂ ਦੀ ਕੁਰਸੀ ਜਿਹੜੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਤੋਂ ਪਿੱਛੇ ਲਗਾਈ ਗਈ ਸੀਗੀ। ਤਾਂ ਪਹਿਲੀ ਵਾਰ ਅੱਜ ਉਹਨਾਂ ਨੇ ਆਪਣੀ ਸੰਗਤ ਨੂੰ ਬਤੌਰ ਪੈਟਰਨ ਜਸਦੀਪ ਸਿੰਘ ਗਿੱਲ ਨੇ ਵੀ ਸੰਗਤ ਨੂੰ ਦਰਸ਼ਨ ਦਿੱਤੇ, ਔਰ ਸੰਤ ਤਾਂ ਇਸ ਵੇਲੇ ਜਾਂ ਸਤਿਗੁਰੂ ਉਸ ਡੇਰੇ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਨੇ, ਤਾਂ ਉਹ ਵੀ ਬੈਠੇ। ਤਾਂ ਨਾਲ ਉਹਨਾਂ ਦੇ ਇੱਕ ਵਾਰੀ ਬਾਬਾ ਜੀ ਨੇ ਇਸ ਵਾਰੀ ਇੰਟਰੋਡਿਊਸ, ਆਪਾਂ ਜਿਹਨੂੰ ਕਹਿੰਦੇ ਆ ਕਿ ਆਪਣੀ ਸੰਗਤ ਦੇ ਅੱਗੇ ਇੰਟਰੋਡਿਊਸ ਜ਼ਰੂਰ ਕਰਾ ਦਿੱਤੇ ਨੇ ਕਿ ਇਹ ਬਾਬਾ ਜਸਦੀਪ ਸਿੰਘ ਗਿੱਲ ਨੇ, ਇਹੀ ਮੇਰੇ ਉੱਤਰਾਧਿਕਾਰੀ ਨੇ। ਫਿਲਹਾਲ ਇਹਨਾਂ ਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਦੀ ਪਾਵਰਾਂ ਨੇ ਉਹ ਤਾਂ ਸਾਰੀਆਂ ਜਸਦੀਪ ਸਿੰਘ ਗਿੱਲ ਨੂੰ ਦੇ ਦਿੱਤੀਆਂ ਗਈਆਂ ਨੇ, ਪਰ ਮੇਰੇ ਤੋਂ ਬਾਅਦ ਇਹੀ ਨਾਮਦਾਨ ਦਿਆ ਕਰਨਗੇ, ਇਹੀ ਇਸ ਡੇਰੇ ਦੇ ਸਪਿਰਚੁਅਲ ਗੁਰੂ ਯਾਨੀ ਕਿ ਅਧਿਆਤਮਕ ਗੁਰੂ ਵੀ ਬਾਬਾ ਜਸਦੀਪ ਸਿੰਘ ਗਿੱਲ ਹੀ ਹੋਣਗੇ। ਤਾਂ ਪੰਤਾਲੀ ਮਿੰਟ ਸਤਸੰਗ ਚੱਲਿਆ, ਸੰਗਤ ਬਹੁਤ ਜ਼ਿਆਦਾ ਇਮੋਸ਼ਨਲ ਹੋਈ, ਬਹੁਤ ਜ਼ਿਆਦਾ। ਜਿਵੇਂ ਹੀ ਕਹਿੰਦੇ ਬਾਬਾ ਜੀ ਸਟੇਜ ਤੇ ਆਉਂਦੇ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਸਟੇਜ ਤੇ ਆਏ, ਤਾਂ ਜਿਹੜੀ ਸੰਗਤ ਉੱਥੇ ਬੈਠੀ ਸੀਗੀ, ਔਰ ਜਿਵੇਂ ਮੈਂ ਜ਼ਿਕਰ ਕਰ ਚੁੱਕਿਆ ਇੱਕ ਲੱਖ ਦੇ ਕਰੀਬ ਸੰਗਤ ਉੱਥੇ ਮੌਜੂਦ ਸੀਗੀ ਅੱਜ ਸਵੇਰੇ, ਤਾਂ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਉਹਨਾਂ ਦੇ ਵਿੱਚੋਂ ਇਮੋਸ਼ਨਲ ਹੋਏ, ਲੋਕ ਰੋਣ ਲੱਗ ਪਏ। ਉਸ ਤੋਂ ਬਾਅਦ ਬਾਬਾ ਜੀ ਨੇ ਸਟੇਜ ਤੇ ਬੈਠ ਕੇ ਸਿਰਫ ਇਸ਼ਾਰਾ ਕੀਤਾ ਕਿ ਤੁਸੀਂ ਚੁੱਪ ਹੋ ਜਾਓ, ਤਾਂ ਚੁੱਪ ਹੋ ਜੇ। ਉਸ ਤੋਂ ਬਾਅਦ ਜਿਹੜਾ ਪ੍ਰੀਚਰ ਨੇ ਪੰਤਾਲੀ ਮਿੰਟ ਲਈ ਸਤਸੰਗ ਕੀਤਾ, ਤਾਂ ਦੋਵੇਂ ਹੀ ਜਿਹੜੇ ਸ਼ਖਸ ਨੇ, ਚਾਹੇ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂ ਜਸਦੀਪ ਸਿੰਘ ਗਿੱਲ ਜਿਹੜੇ ਨੇ ਸਟੇਜ ਤੋਂ ਚਲੇ ਜਾਂਦੇ ਨੇ। ਕੋਈ ਵੀ ਸ਼ਬਦ ਨਹੀਂ ਬੋਲਿਆ, ਕੋਈ ਵੀ ਪ੍ਰਚਾਰ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਵੱਲੋਂ ਨਹੀਂ ਦਿੱਤਾ ਗਿਆ, ਸਿਰਫ ਉਹਨਾਂ ਨੇ ਆ ਕੇ ਆਪਣੀ ਸੰਗਤ ਨੂੰ ਦਰਸ਼ਨ ਦਿੱਤੇ ਨੇ। ਕੁਛ ਨਾ ਤਾਂ ਉਹ ਬੋਲੇ ਨੇ, ਨਾ ਹੀ ਕੋਈ ਗੱਲ ਕੀਤੀ, ਨਾ ਹੀ ਕੋਈ ਇਹ ਮੈਸੇਜ ਦਿੱਤਾ ਕਿ ਬਾਬਾ ਜਸਦੀਪ ਸਿੰਘ ਗਿੱਲ ਕੀ ਕਰਨਗੇ ਅੱਗੇ ਜਾਂ ਉਹਨਾਂ ਦਾ ਕੀ ਰੋਲ ਹੋਏਗਾ। ਇਹ ਕੋਈ ਉਹਨਾਂ ਨੇ ਗੱਲ ਦਾ ਜ਼ਿਕਰ ਨਹੀਂ ਕੀਤਾ, ਸਿਰਫ ਦਰਸ਼ਨ ਦਿੱਤੇ। ਔਰ ਇਹਨਾਂ ਦਰਸ਼ਨਾਂ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਫੋਲੋਅਰ ਸੀਗੇ ਉਹ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ। ਤਾਂ ਫਿਰ ਅਸੀਂ ਇਹ ਵੀ ਪੁੱਛਿਆ ਕਿ ਜਸਦੀਪ ਸਿੰਘ ਗਿੱਲ ਉਹਨਾਂ ਦੀ ਪੋਸ਼ਾਕ ਕੀ ਸੀਗੀ, ਕਿਉਂਕਿ ਹੁਣ ਉਹ ਇੱਕ ਇਹੋ ਜਿਹੇ, ਇਸ ਤੋਂ ਪਹਿਲਾਂ ਉਹ ਦੋ ਹਜ਼ਾਰ ਚੌਵੀ ਤੱਕ ਇੱਕ ਚੀਫ ਸਟ੍ਰੈਟਜੀ ਆਫੀਸਰ ਕੰਪਨੀ ਦੇ ਵਿੱਚ, ਸਿਪਲਾ ਕੰਪਨੀ ਦੇ ਵਿੱਚ, ਦਵਾਈਆਂ ਦੀ ਕੰਪਨੀ ਹੈ ਬਹੁਤ ਵੱਡੀ, ਉਹ 'ਚ ਕੰਮ ਕਰਦੇ ਰਹੇ ਨੇ, ਜੌਬ ਕਰਦੇ ਸੀਗੇ, ਇੱਕ ਪ੍ਰੋਫੈਸ਼ਨਲ ਸੀਗੇ। ਹੁਣ ਉਹ ਕਿਉਂਕਿ ਅਧਿਆਤਮ ਦੇ ਰਸਤੇ ਤੇ ਆ ਗਏ ਨੇ, ਇੰਨੀ ਵੱਡੀ ਗੱਦੀ ਉਹਨਾਂ ਨੂੰ ਮਿਲਣ ਜਾ ਰਹੀ ਹੈ ਜਾਂ ਏਡੇ ਵੱਡੀ ਸੁਸਾਇਟੀ ਦਾ, ਏਡੇ ਵੱਡੇ ਟਰਸਟ ਦਾ ਉਹਨਾਂ ਨੂੰ ਜਦੋਂ ਨਿਯੁਕਤ ਕਰ ਦਿੱਤਾ, ਹੁਣ ਤਾਂ ਪੈਟਰਨ ਮੁਖੀ ਤਾਂ ਉਹਨਾਂ ਨੂੰ ਨਿਯੁਕਤ ਕਰ ਹੀ ਦਿੱਤਾ, ਤਾਂ ਨਿਯੁਕਤ ਕਰ ਦਿੱਤਾ। ਤੇ ਉਹਨਾਂ ਦੀ ਪੋਸ਼ਾਕ ਕੀ ਸੀਗੀ? ਤਾਂ ਜਿਹੜੀ ਪੋਸ਼ਾਕ ਆਪਾਂ ਹੁਣ ਤਸਵੀਰ ਦੇ ਵਿੱਚ, ਮੈਂ ਸਾਹਿਲ ਨੂੰ ਕਹਾਂਗਾ ਤਸਵੀਰ ਦਿਖਾਈਏ, ਉਹਨਾਂ ਨੇ ਇਸੇ ਤਰ੍ਹਾਂ ਦੀ ਨੀਲੇ ਰੰਗ ਦੀ ਜਿਹੜੀ ਦਸਤਾਰ ਬੰਨੀ ਹੋਈ ਸੀਗੀ, ਗ੍ਰੇ ਕਲਰ ਦੀ ਸ਼ਰਟ ਪਾਈ ਹੋਈ ਸੀਗੀ ਔਰ ਨੀਲੇ ਰੰਗ ਦੀ ਹੀ ਟਰਾਊਜ਼ਰ ਪਾਈ ਸੀਗੀ, ਯਾਨੀ ਕਿ ਜਿਹੜਾ ਪ੍ਰੋਫੈਸ਼ਨਲ ਵਾਲੇ ਜਿਹੜੇ ਕਾਰਪੋਰੇਟ ਵਾਲੇ ਕੱਪੜੇ ਹੁੰਦੇ ਨੇ, ਫਿਲਹਾਲ ਉਹੀ ਕੱਪੜੇ ਜਿਹੜੇ ਨੇ ਪਾਏ ਹੋਏ ਸੀਗੇ। ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਤਾਂ ਜਿਹੜੇ ਉਹਨਾਂ ਦੀ ਆਮ ਤੌਰ ਤੇ ਪੋਸ਼ਾਕ ਹੈਗੀ ਹੈ, ਚਿੱਟੇ ਰੰਗ ਦੀ ਦਸਤਾਰ ਬੰਨੀ ਹੋਈ ਸੀਗੀ ਔਰ ਪਜਾਮਾ ਪਾਇਆ ਹੋਇਆ ਸੀਗਾ। ਤਾਂ ਹਜੇ ਜਸਦੀਪ ਸਿੰਘ ਗਿੱਲ ਤਾਂ ਐਜ਼ ਏ ਕਾਰਪੋਰੇਟ ਜਾਂ ਐਜ਼ ਏ ਪ੍ਰੋਫੈਸ਼ਨਲ he stage ਤੇ ਨਜ਼ਰ ਆ ਰਹੇ ਸੀਗੇ ਕਿ ਪੈਂਟ ਸ਼ਰਟ ਪਾ ਕੇ ਉਹ ਸਟੇਜ ਤੇ ਬੈਠੇ ਸੀਗੇ। ਤਾਂ ਇਹ ਉੱਥੇ ਦਾ ਅੱਜ ਦਾ ਪੂਰਾ ਸੀਨ ਸੀਗਾ। ਜਿਹੜੇ ਲੋਕ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਜਿਹੜੇ ਲੋਕ ਡੇਰੇ ਨਹੀਂ ਗਏ ਅੱਜ, ਡੇਰਾ Beas ਨਹੀਂ ਗਏ, ਉਹਨਾਂ ਨੂੰ ਅੱਜ ਆਪਾਂ ਪੂਰੇ ਦਿਨ ਦੇ ਹਾਲਾਤ ਜਾਂ ਅੱਜ ਸਵੇਰ ਦਾ ਜਿਹੜਾ ਪੂਰਾ ਸੀਨ ਸੀਗਾ ਆਪਾਂ ਆਪਣੇ ਸ਼ਬਦਾਂ ਦੇ ਜ਼ਰੀਏ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਮੈਂ ਜੇ ਇੱਕ ਵਾਰੀ ਆਪਾਂ ਫਿਰ ਕਲੈਰਿਟੀ ਕਰ ਦਈਏ, ਆਪਾਂ ਵੈਬਸਾਈਟ ਤੇ ਜੋ ਲਿਖਿਆ ਗਿਆ ਅਫੀਸ਼ੀਅਲ ਵੈਬਸਾਈਟ ਤੇ ਇਹ ਜ਼ਿਕਰ ਕੀਤਾ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਸਤਸੰਗ beas ਦੇ ਮੌਜੂਦਾ ਸੰਤ ਸਤਿਗੁਰੂ ਹਨ। ਬਾਬਾ ਜੀ ਦੀ ਸਿਹਤ ਠੀਕ ਹੈ ਅਤੇ ਉਹ ਸਤਸੰਗ ਅਤੇ ਨਾਮਦਾਨ ਦਿੰਦੇ ਦਿੰਦੇ ਰਹਿਣਗੇ। ਹਜ਼ੂਰ ਜਸਦੀਪ ਸਿੰਘ ਗਿੱਲ ਨੂੰ ਦੋ ਸਤੰਬਰ ਦੋ ਹਜ਼ਾਰ ਚੌਵੀ ਤੋਂ ਸਾਰੀਆਂ ਆਰ ਐਸ ਐਸ ਬੀ ਸੁਸਾਇਟੀਆਂ ਦਾ ਸਰਪ੍ਰਸਤ ਨਿਯੁਕਤ ਕੀਤਾ ਗਿਆ ਹੈ। ਉਹ ਅੱਗੇ ਤੋਂ ਸਰਪ੍ਰਸਤ ਦੇ ਸਾਰੇ ਕਾਰਜ ਕਰਨਗੇ। ਇਹ ਉੱਤਰਾਧਿਕਾਰੀ ਯੋਜਨਾ ਦੇ ਹਿੱਸੇ ਵਜੋਂ ਕੀਤਾ ਗਿਆ, ਯਾਨੀ ਕਿ ਜਿਹੜਾ ਐਡਮਿਨਿਸਟ੍ਰੇਟਿਵ ਕੰਮ ਹੈ ਉਹ ਸਾਰਾ ਜਸਦੀਪ ਸਿੰਘ ਗਿੱਲ ਕਰਨਗੇ। ਔਰ ਇਹ ਗੱਦੀ ਨਸ਼ੀਨ ਦੀ ਇੱਕ ਯੋਜਨਾ ਹੀ ਹੈ ਕਿ ਜਦੋਂ ਉਹਨਾਂ ਨੂੰ ਗੱਦੀ ਨਸ਼ੀਨ ਕਰਨਾ ਹੈ, ਜਦੋਂ ਜਦੋਂ ਬਾਬਾ ਜੀ ਤੋਂ ਬਾਅਦ ਜਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜਦੋਂ ਕਿਸੇ ਨੂੰ ਬਿਠਾਣਾ ਹੋਏਗਾ ਗੱਦੀ ਤੇ, ਉਹ ਉਹ ਗੱਦੀ ਤੇ ਜਸਦੀਪ ਸਿੰਘ ਗਿੱਲ ਹੀ ਬੈਠਣਗੇ। ਇਹ ਤਾਂ ਉਹਨਾਂ ਨੇ ਐਲਾਨ ਕਰ ਹੀ ਦਿੱਤਾ। ਫਿਲਹਾਲ ਨਾਮਦਾਨ ਜਿਹੜਾ ਹੈ ਉਹ ਵੀ ਜਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਦਿਆ ਕਰਨਗੇ। ਸਪਿਰਚੁਅਲ ਗੁਰੂ ਹਜੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਨੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜਸਦੀਪ ਸਿੰਘ ਢਿੱਲੋਂ ਗਿੱਲ ਜਸਦੀਪ ਸਿੰਘ ਗਿੱਲ ਅਧਿਆਤਮ ਗੁਰੂ ਜਿਹੜਾ ਹੈ, ਅਧਿਆਤਮਿਕ ਗੁਰੂ ਬਣਨਗੇ। ਪਰ ਫਿਲਹਾਲ ਜਿਹੜਾ ਜਿੰਨਾ ਕਾਰਜਕਾਲ ਹੈ ਸਾਰਾ, ਜਿੰਨਾ ਐਡਮਿਨਿਸਟ੍ਰੇਟਿਵ ਕੰਮ ਹੈਗਾ, ਉਹ ਉਹਦੇ ਮੁਖੀ ਜਿਹੜੇ ਨੇ ਉਹ ਹੁਣ ਜਸਦੀਪ ਸਿੰਘ ਗਿੱਲ ਬਣ ਗਏ ਨੇ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਇੰਨੀ ਠੀਕ ਨਹੀਂ ਰਹਿੰਦੀ। ਇਸ ਕਰਕੇ ਕੱਲ ਦੁਪਹਿਰ ਕਹਿੰਦੇ ਬਾਰਾਂ ਵਜੇ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਖੁਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਫੈਸਲਾ ਲਿਆ ਜਾਵੇ। ਉਸ ਤੋਂ ਬਾਅਦ ਆਖਰੀ ਲਾਈਨ ਦੇ ਵਿੱਚ ਲਿਖਿਆ ਗਿਆ ਹੈ, ਹਜ਼ੂਰ ਜਸਦੀਪ ਸਿੰਘ ਗਿੱਲ ਵਿੱਚ R S S B R S S B ਦੇ ਸਤ ਸੰਤ ਸਤਿਗੁਰੂ ਹੋਣਗੇ ਅਤੇ ਉਸ ਤੋਂ ਬਾਅਦ ਆਪ ਜੀ ਨੂੰ ਨਾਮਦਾਨ ਦਾ ਅਧਿਕਾਰ ਹੋਵੇਗਾ। ਤਦ ਤੱਕ ਆਪ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਨਿਰਧਾਰਿਤ ਅਤੇ ਹੋਰ ਸਤਸੰਗਾਂ ਵਿੱਚ ਹਾਜ਼ਰੀ ਭਰਦੇ ਰਹਿਣਗੇ। ਯਾਨੀ ਕਿ
ਯਾਨੀ ਇਹਦੇ 'ਚ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਉਹਨਾਂ ਨੇ, ਜਿਹੜੀ ਗੱਲ ਤੁਸੀਂ ਹੁਣੇ ਕਹਿ ਕੇ ਹਟੇ ਸੀਗੇ ਉਹੀ ਗੱਲ ਜਿਹੜੀ ਹੈ ਉਹ ਇਸੇ ਮੈਸੇਜ ਦੇ ਵਿੱਚ ਜਿਹੜੀ ਉਹ ਕਲੀਅਰ ਕਰ ਦਿੱਤੀ ਹੈ।
ਹਾਂ ਬਿਲਕੁਲ ਇਹ ਕਲੀਅਰ ਕਰ ਦਿੱਤੀ ਕਿ ਫਿਲਹਾਲ ਜਦੋਂ ਤੱਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈਗੇ ਨੇ ਉਹੀ ਗੱਦੀ ਤੇ ਵਿਰਾਜਮਾਨ ਰਹਿਣਗੇ, ਉਹੀ ਨਵੇਂ ਫੋਲੋਅਰਸ ਨੂੰ ਜਿਹੜੇ ਨਾਮਦਾਨ ਲੈਣਾ ਚਾਹੁੰਦੇ ਨਾਮਦਾਨ ਵੀ ਉਹੀ ਦੇਣਗੇ। ਉਹਨਾਂ ਤੋਂ ਬਾਅਦ ਅਗਲੇ ਉੱਤਰਾਧਿਕਾਰੀ, ਇਹ ਕਲੀਅਰ ਕਰ ਦਿੱਤਾ ਗਿਆ ਕਿ ਅਗਲੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਨੇ, ਗੱਦੀ ਤੇ ਵੀ ਉਹ ਬੈਠਣਗੇ। ਫਿਲਹਾਲ ਦੋ ਸਤੰਬਰ ਤੋਂ ਉਹਨਾਂ ਨੂੰ ਜਿਹੜਾ ਐਡਮਿਨਿਸਟ੍ਰੇਟਿਵ ਜਿਹੜਾ ਕੰਮ ਸੀਗਾ ਸਾਰਾ ਉਹ ਸੰਭਾਲਣ ਵਾਸਤੇ ਜ਼ਿੰਮੇਵਾਰੀ ਜਿਹੜੀ ਹੈ ਜਸਦੀਪ ਸਿੰਘ ਗਿੱਲ ਨੂੰ ਦੇ ਦਿੱਤੀ ਗਈ ਹੈ। ਜਿੰਨੀ ਸੇਵਾ ਆ ਰਹੀ ਹੈ, ਜਿਹੜੇ ਕੰਸਟਰਕਸ਼ਨ ਹੋਣਗੀ, ਜਿਹੜੀਆਂ ਤਨਖਾਹਾਂ ਬਣਦੀਆਂ ਹੋਣਗੀਆਂ, ਕਿਵੇਂ ਲੰਗਰ ਬਣਾਉਣਾ ਹੈ, ਕਿਵੇਂ ਜ਼ਮੀਨ ਖਰੀਦਣੀ, ਕਿਉਂਕਿ ਬਹੁਤ ਵੱਡੀ ਨੱਬੇ ਦੇਸ਼ਾਂ ਦੇ ਵਿੱਚ ਇਸ ਸੁਸਾਇਟੀ ਦਾ ਫੈਲਾਅ ਹੋਇਆ ਹੋਇਆ ਹੈ। ਪੰਜ ਹਜ਼ਾਰ ਤੋਂ ਵੱਧ ਸਤਸੰਗ ਘਰ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਜ਼ਮੀਨ ਵੀ ਹੈਗੀ ਹੈ, ਬਹੁਤ ਜ਼ਿਆਦਾ ਖੇਤੀ ਵੀ ਹੁੰਦੀ ਹੈ। ਤਾਂ ਉਹ ਸਾਰੀ ਜ਼ਿੰਮੇਵਾਰੀਆਂ ਜਿਹੜੀਆਂ ਨੇ ਇਸ ਵੇਲੇ ਜਸਦੀਪ ਸਿੰਘ ਗਿੱਲ ਹੁਣਾਂ ਦੇ ਕੋਲ ਆ ਗਈ ਹੈ।
ਬਿਲਕੁਲ, ਤਾਂ ਕਿਉਂਕਿ ਇਹ ਤਾਂ ਕਲੀਅਰ ਕਰ ਹੀ ਦਿੱਤਾ ਇੱਕ ਮੈਸੇਜ ਦੇ ਥਰੂ ਜਿਹੜਾ ਹੈ। ਔਰ ਰਿਮਾਂਸ਼ੂ, ਕਿਉਂਕਿ ਕੱਲ ਤੁਸੀਂ ਖੁਦ ਉੱਥੇ ਗਏ ਸੀਗੇ, ਸੰਗਤ ਵੀ ਉੱਥੇ ਕਿਉਂਕਿ ਲਗਾਤਾਰ ਪਹੁੰਚ ਰਹੀ ਸੀਗੀ, ਕਿਸੇ ਦੇ ਕੋਈ ਹਾਵ ਭਾਵ, ਕਿਸੇ ਦੇ ਨਾਲ ਕੋਈ ਗੱਲਬਾਤ ਹੋਈ, ਕਿਸ ਤਰੀਕੇ ਦਾ ਸੀਗਾ ਮਾਹੌਲ?
ਦੇਖੋ, ਜਿਵੇਂ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਇੱਕ ਲੱਖ ਤੋਂ ਵੱਧ ਜਿਹੜੀ ਸੰਗਤ ਹੈ ਉੱਥੇ ਅੱਜ ਜਮ੍ਹਾਂ ਹੋ ਗਈ ਸੀਗੀ। ਆਮ ਤੌਰ ਤੇ ਸਤਸੰਗ ਦੇ ਵਿੱਚ ਰੋਜ਼ਾਨਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਹਿੰਦੇ ਨੇ, ਸੰਗਤ ਨੂੰ ਦਰਸ਼ਨ ਦਿੰਦੇ ਨੇ ਔਰ ਪ੍ਰੀਚਰ ਜਿਹੜੇ ਨੇ ਉੱਥੇ ਸਤਸੰਗ ਕਰਦੇ ਨੇ। ਬੋਲਦੇ ਕੁਝ ਨਹੀਂ ਹੈਗੇ, ਅੱਜ ਵੀ ਨਹੀਂ ਬੋਲੇ, ਪਰ ਉਹ ਇੱਕ ਦਰਸ਼ਨ ਜਿਹੜੀ ਹੈ ਰੂਟੀਨ ਬਣਾਈ ਹੋਈ ਹੈ ਉਹਨਾਂ ਨੇ ਕਿ ਉਹ ਡੇਰੇ Beas ਦੇ ਵਿੱਚ ਦਰਸ਼ਨ ਦਿੰਦੇ ਨੇ। ਹੁਣ ਉਹ ਡੇਰਾ Beas ਦੇ ਵਿੱਚ ਇੰਨੀ ਲੋਕ ਇੰਨੇ ਤਾਦਾਦ 'ਚ ਇਕੱਠੇ ਨਾ ਹੋਇਆ ਕਰਨ, ਇਸੇ ਕਰਕੇ ਮਹੀਨੇ ਦੇ ਇੱਕ ਵਾਰੀ ਸ਼ਾਇਦ ਭੰਡਾਰਾ ਹੁੰਦਾ। ਔਰ ਉਸ ਤੋਂ ਇਲਾਵਾ ਜਿਹੜੇ ਲੋਕ ਸਤਸੰਗ ਅਟੈਂਡ ਕਰਨ ਜਾਂਦੇ ਨੇ, ਉਹ ਵੱਖ-ਵੱਖ ਜਿਹੜੇ ਸੈਂਟਰ ਬਣੇ ਹੋਏ ਨੇ, ਪੰਜ ਹਜ਼ਾਰ ਤੋਂ ਵੱਧ ਸੈਂਟਰ ਨੇ, ਉੱਥੇ ਸਤਸੰਗ ਅਟੈਂਡ ਕਰਦੇ ਨੇ। ਪਰ ਜਿਵੇਂ ਲੋਕਾਂ ਨੂੰ ਇਹ ਖਬਰ ਮਿਲੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਦਾ ਐਲਾਨ ਕਰ ਦਿੱਤਾ ਹੈ, ਤਾਂ ਲੋਕਾਂ ਨੂੰ ਇਹ ਵੀ ਲੱਗਿਆ ਕਿ ਸ਼ਾਇਦ ਉਹਨਾਂ ਨੇ ਗੱਦੀ ਛੱਡ ਦਿੱਤੀ ਹੈ। ਇਸ ਕਰਕੇ ਲੋਕ ਪੈਨਿਕ ਹੋ ਕੇ ਜਾਂ ਉਹਨਾਂ ਦਾ ਜਿਹੜਾ ਆਪਣੇ ਗੁਰੂ ਦੇ ਪ੍ਰਤੀ ਪਿਆਰ ਹੈਗਾ, ਜਿਨ੍ਹਾਂ ਲੋਕਾਂ ਨੇ, ਜਿਹੜੇ ਲੋਕ ਉੱਨੀ ਸੌ ਇਕਾਨਵੇਂ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਹੀ ਫੋਲੋ ਕਰਦੇ ਆ ਰਹੇ ਨੇ, ਢਾਈ ਦਸ਼ਕ ਹੋ ਗਿਆ ਹੈ। ਬਹੁਤ ਸਾਰੇ ਲੋਕ ਉਸ, ਮੰਨ ਲਓ ਕਿਸੇ ਨੇ ਨਾਮਦਾਨ ਲਿਆ, ਉਹਨਾਂ ਦੇ ਘਰ ਬੱਚਾ ਹੁੰਦਾ, ਉਹ ਬੱਚਾ ਸ਼ੁਰੂ ਤੋਂ ਹੀ ਉਹਨਾਂ ਨੂੰ ਹੀ ਉਹਨੂੰ ਸਿਖਾਇਆ ਜਾਂਦਾ ਹੈ ਕਿ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਗੁਰੂ ਨੇ ਸਾਡੇ, ਤਾਂ ਉਹ ਉਹਨਾਂ ਨੂੰ ਹੀ ਮੰਨਦੇ। ਤੇ ਬਹੁਤ ਸਾਰਾ ਇਮੋਸ਼ਨਲ ਕਨੈਕਟ ਸੀਗਾ, ਇਸੇ ਕਰਕੇ ਲੋਕ ਉੱਥੇ ਪਹੁੰਚ ਗਏ। ਜਦੋਂ ਲੋਕ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਘਬਰਾਉਣ ਵਾਲੀ ਗੱਲ ਕੋਈ ਨਹੀਂ ਹੈਗੀ। ਉੱਥੇ ਇਨਕੁਆਇਰੀ ਸੈਂਟਰ ਦੇ ਵੀ ਇਹੀ ਕਹਿੰਦੇ ਵੀ ਸੀਗੇ ਕਿ ਬਾਬਾ ਜੀ ਦੀ ਮੌਜ ਆ, ਉਹਨਾਂ ਨੇ ਡਿਸੀਜਨ ਲਿਆ ਤੇ ਬਸ ਵੈਸੇ ਸਭ ਕੁਝ ਠੀਕ ਹੈਗਾ। ਹਾਲਾਂਕਿ ਜਿਹੜੀ ਚਿੱਠੀ ਦੁਪਹਿਰ ਨੂੰ ਜਾਰੀ ਕੀਤੀ ਸੀਗੀ, ਉਸ ਤੋਂ ਬਾਅਦ ਇੱਕ ਮੈਸੇਜ ਬਣਾ ਕੇ ਰਾਤ ਨੂੰ ਕਲੈਰਿਟੀ ਜ਼ਿਆਦਾ ਦਿੱਤੀ ਗਈ ਹੈ ਡੇਰੇ ਦੇ ਵੱਲੋਂ। ਇੱਥੇ ਮੈਂ ਚਾਹਾਂ ਚਾਹੁੰਦਾ ਸੀਗਾ ਕਿ ਡੇਰੇ ਦਾ ਜਿਹੜਾ ਪ੍ਰਸ਼ਾਸਨ ਹੈ, ਜਦੋਂ ਇੰਨਾ ਵੱਡਾ ਡਿਸੀਜਨ ਹੋ ਰਿਹਾ ਔਰ ਡਿਜੀਟਲ ਯੁੱਗ ਹੈਗਾ, ਤੁਸੀਂ ਇੱਕ ਵੀਡੀਓ ਜਾਰੀ ਕਰ ਸਕਦੇ ਸੀ ਜਾਂ ਕੋਈ ਪ੍ਰੈਸ ਕਾਨਫਰੰਸ ਕਰਕੇ ਇੱਕ ਵਿਸਤਾਰ ਦੇ ਨਾਲ ਇੱਕ ਜਾਣਕਾਰੀ ਦੇ ਸਕਦੇ ਸੀਗੇ ਕਿ ਆਖਰਕਾਰ ਇਹ ਫੈਸਲਾ ਹੈ ਕਿ ਇਹਦੇ ਕੀ ਇੰਪਲੀਕੇਸ਼ਨਸ ਨੇ, ਕਦੋਂ ਤੋਂ ਇਹ ਐਪਲੀਕੇਬਲ ਹੋਏਗਾ। ਤਾਂ ਇਹ ਸਾਰੀਆਂ ਚੀਜ਼ਾਂ ਇੱਕ ਵੀਡੀਓ ਜਾਂ ਪ੍ਰੈਸ ਕਾਨਫਰੰਸ ਕਰਕੇ ਜਾਰੀ ਕਰ ਦਿੰਦੇ ਤਾਂ ਜਿਹੜੇ ਲੱਖਾਂ ਦੇ ਤਾਦਾਦ ਦੇ ਵਿੱਚ ਇਹਨਾਂ ਦੇ ਸ਼ਰਧਾਲੂ ਹੈਗੇ ਨੇ ਜਾਂ ਫੋਲੋਅਰਸ ਹੈਗੇ ਨੇ, ਉਹਨਾਂ ਨੂੰ ਕਨਫਿਊਜ਼ਨ ਨਾ ਹੁੰਦੀ। ਇੱਥੇ ਥੋੜ੍ਹਾ ਜਿਹਾ ਆਪਾਂ ਇਹ ਸਮਝਦੇ ਹਾਂ ਕਿ ਜਿਹੜਾ ਡੇਰੇ ਨੂੰ ਥੋੜ੍ਹਾ ਜਿਹਾ ਆਪਣੇ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਤਾਂ ਤਬਦੀਲੀ ਕਰਨੀ ਚਾਹੀਦੀ ਸੀ, ਕਿਉਂਕਿ ਉੱਨੀ ਸੌ ਇਕਾਨਵੇਂ ਤੋਂ ਬਾਅਦ ਤੁਸੀਂ ਪਹਿਲੀ ਵਾਰ ਇੰਨਾ ਵੱਡਾ ਫੈਸਲਾ ਲਿਆ ਹੈ, ਇੰਨਾ ਵੱਡਾ ਬਦਲਾਅ ਤੁਸੀਂ ਕਰ ਰਹੇ ਹੋ ਕਿ ਛੋਟਾ ਮੋਟਾ ਬਦਲਾਅ ਤਾਂ ਹੈ ਨਹੀਂ।
ਬਦਲਾਅ ਜਿਹੜਾ ਇੱਕ ਤਰ੍ਹਾਂ ਦਾ
ਤੁਸੀਂ ਕਿਸੇ ਹੋਰ ਨੂੰ ਮੁਖੀ ਦਾ ਐਲਾਨ ਕੀਤਾ ਹੈ, ਉਹਦੇ ਵਿੱਚ ਇੱਕ ਚਿੱਠੀ 'ਚ ਤੁਹਾਨੂੰ ਲੱਗ ਰਿਹਾ, ਤੁਸੀਂ ਬਾਅਦ 'ਚੋਂ ਇੱਕ ਮੈਸੇਜ ਪਾ ਕੇ ਕਹਿ ਰਹੇ ਹੋ ਕਿ ਮੀਡੀਆ ਦੇ ਵਿੱਚ ਰਿਊਮਰ ਆ ਰਹੇ ਨੇ। ਮੀਡੀਆ ਦੇ ਵਿੱਚ ਰਿਊਮਰ ਨਹੀਂ ਹੈ, ਜੋ ਤੁਹਾਡੀ ਚਿੱਠੀ ਸੀਗੀ ਉਸ ਚਿੱਠੀ ਨੂੰ ਐਕਸਪਲੇਨ ਕੀਤਾ ਗਿਆ। ਤੁਸੀਂ ਮੌਖਿਕ ਤੌਰ ਤੇ ਆ ਕੇ ਸਾਹਮਣੇ ਆ ਕੇ ਆਪਣੀ ਸੰਗਤ ਨੂੰ ਇਹ ਮੈਸੇਜ ਦੇ ਸਕਦੇ ਸੀ ਕਿ ਕੀ ਕਹਿਣਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਾਂ ਕੀ ਇਹ ਫੈਸਲਾ ਲਿਆ ਗਿਆ, ਜਿਹੜਾ ਵੀ ਉਹਨਾਂ ਦਾ ਪ੍ਰਸ਼ਾਸਨ ਸੀ। ਇੱਥੇ ਥੋੜ੍ਹੀ ਜਿਹੀ ਕਮੀ ਰਹੀ ਹੈ ਔਰ ਆਪਾਂ ਵੀ ਹੁਣ ਜ਼ਿੰਮੇਵਾਰੀ ਸਮਝ ਰਹੇ, ਹਜੇ ਵੀ ਉਹ ਕਮੀ ਹੈਗੀ ਹੈ ਕਿ ਹਜੇ ਵੀ ਖੁੱਲ੍ਹ ਕੇ ਪੂਰੀ ਤਰ੍ਹਾਂ ਨਹੀਂ ਆਏ, ਕਿਉਂਕਿ ਸਾਰੇ ਵੈਬਸਾਈਟ ਨਹੀਂ ਦੇਖ ਸਕਦੇ, ਸਾਰੇ ਜ਼ਰੂਰੀ ਨਹੀਂ ਹੈ ਕਿ ਨਿਊਜ਼ ਚੈਨਲ ਵੀ ਦੇਖਦੇ ਰਹਿਣਗੇ। ਅੱਛਾ, ਨਿਊਜ਼ ਚੈਨਲ ਫਿਰ ਵੀ ਦੇਖਦੇ ਰਹਿੰਦੇ ਨੇ, ਕੁਛ ਨਾ ਕੁਛ ਇਹਨਾਂ ਨੂੰ ਇੱਕ ਮੌਖਿਕ ਤੌਰ ਤੇ ਆ ਕੇ
ਬਿਲਕੁਲ ਇੱਕ ਪਲੇਟਫਾਰਮ ਤੇ ਆਉਂਦੇ, ਆਪਣੇ ਸੰਗਤ ਨੂੰ ਜਿਹੜਾ ਉਹ ਪੂਰਾ ਮੈਸੇਜ ਜਿਹੜਾ ਉਹ ਕਨਵੇ ਕਰਦੇ ਕਿ ਉਹ ਕਹਿਣਾ ਕੀ ਚਾਹੁੰਦੇ ਨੇ ਜਾਂ ਕੀ ਫੈਸਲਾ ਲਿਆ ਗਿਆ, ਕਿਉਂਕਿ ਕਿਉਂਕਿ ਜਿਹੜੇ ਤਾਂ ਨੇੜੇ ਸੀ, ਜਿਵੇਂ ਅਸੀਂ ਹੁਣੇ ਗੱਲ ਕੀਤੀ ਕਿ ਅੱਜ ਸਵੇਰੇ ਇੱਕ ਲੱਖ ਦੇ ਕਰੀਬ ਸੰਗਤ ਜਿਹੜੀ ਉਹ ਪਹੁੰਚੀ ਹੈ, ਹੁਣ ਜਿਹੜੇ ਨਹੀਂ ਪਹੁੰਚ ਪਾਏ, ਜਾਂ ਇਹੀ ਨਹੀਂ ਕਿ ਸਿਰਫ ਦੇਸ਼ ਦੇ ਵਿੱਚ ਹੀ, ਵਿਦੇਸ਼ਾਂ ਦੇ ਵਿੱਚ ਵੀ ਨੇ, ਨੱਬੇ ਦੇਸ਼ਾਂ ਦੀ ਆਪਾਂ ਗੱਲ ਕਰ ਰਹੇ ਹਾਂ, ਨੱਬੇ ਦੇਸ਼ਾਂ ਦੇ ਵਿੱਚ ਇੱਕ ਰਿਪੋਰਟ ਜਿਹੜੀ ਹੈ ਉਸ ਦੇ ਮੁਤਾਬਕ ਵੀਹ ਮਿਲੀਅਨ ਦੇ ਕਰੀਬ ਜਿਹੜੇ ਨੇ ਉਹ ਡੇਰੇ ਦੇ ਫੋਲੋਅਰਸ ਨੇ, ਬਿਲਕੁਲ ਬਿਲਕੁਲ, ਇੱਕ ਰਿਪੋਰਟ ਦੇ ਮੁਤਾਬਕ ਹੈ ਕਿ ਦੋ ਕਰੋੜ ਦੇ ਲਗਭਗ ਜਿਹੜੇ ਉਹ ਫੋਲੋਅਰਸ ਨੇ।
ਕਲੈਰਿਟੀ ਦੇ ਨਾਲ ਥੋੜਾ ਹੋਰ ਕਲੈਰਿਟੀ ਕਰ ਦਿੰਦੇ। ਦੋ ਕਰੋੜ ਦੇ
ਔਰ ਔਰ ਜਿਵੇਂ ਤੁਸੀਂ ਕਹਿ ਕੇ ਹਟਿਓ ਕਿ ਜ਼ਰੂਰੀ ਨਹੀਂ ਹੈ ਕਿ ਹਰ ਕੋਈ ਵੈਬਸਾਈਟ ਦੇਖਦਾ ਹੋਵੇ, ਹਰ ਕੋਈ ਹੋ ਸਕਦਾ ਕਿ ਕਿਸੇ ਤੱਕ ਕੋਈ ਖਬਰ ਹੀ ਨਾ ਪਹੁੰਚੀ ਹੋਵੇ, ਤੇ ਪੈਨਿਕ ਹੋਣਾ ਉਸ ਥਾਂ ਤੇ ਲਾਜ਼ਮੀ ਹੈ, ਕਿਉਂਕਿ ਮੈਸੇਜ ਕੱਲ੍ਹ ਇਹ ਗਿਆ ਕਿ ਇੱਕਦਮ ਡੇਰਾ ਮੁਖੀ ਜਿਹੜੇ ਨੇ ਬਦਲ ਦਿੱਤੇ ਗਏ ਨੇ।
ਇੱਕਦਮ ਇੱਕਦਮ ਮੁਖੀ ਨੇ, ਹਾਂ, ਇੱਕਦਮ ਕਿਉਂ ਇਹਨਾਂ ਨੇ ਇਦਾਂ ਦਾ ਐਲਾਨ ਕਰ ਦਿੱਤਾ?
ਬਿਲਕੁਲ
ਹਾਲਾਂਕਿ ਮੈਨੂੰ ਲੱਗਦਾ ਕਿ ਹੁਣ ਜਿਹੜਾ ਆਉਣ ਵਾਲਾ ਐਤਵਾਰ ਹੈ, ਇੱਥੇ ਭੰਡਾਰਾ ਹੋਏਗਾ ਔਰ ਭੰਡਾਰੇ ਦੇ ਵਿੱਚ ਕਿਉਂਕਿ ਅੱਜ ਹੀ ਇੱਕ ਲੱਖ ਦੀ ਜੇ ਜਨਤਾ ਹੋ ਗਈ ਤਾਂ ਪੰਜ ਤੋਂ ਸੱਤ ਲੱਖ ਲੋਕਾਂ ਦਾ ਅਨੁਮਾਨ ਇਹਨਾਂ ਨੂੰ ਭੰਡਾਰੇ ਤੇ ਰਹਿੰਦਾ ਹੈ, ਤੇ ਹੋ ਸਕਦਾ ਹੈ ਕਿ ਇਸ ਵਾਰੀ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉੱਥੇ ਪਹੁੰਚੇ।
ਉਮੀਦ ਕੀਤੀ ਜਾ ਸਕਦੀ ਹੈ ਕਿ ਕਿੰਨੇ
ਫਿਲਹਾਲ ਅੱਜ ਇਹ ਹੋਇਆ, ਦੋਵੇਂ ਚਾਹੇ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂ ਜਸਦੀਪ ਸਿੰਘ ਗਿੱਲ ਇੱਕ ਸਟੇਜ ਤੇ ਆਏ, ਇਸ਼ਾਰੇ ਦੇ ਨਾਲ ਹੀ ਕੁਝ, ਚਾਹੇ ਕੁਝ ਬੋਲੇ ਨਹੀਂ, ਪਰ ਇਸ਼ਾਰੇ ਦੇ ਨਾਲ ਹੀ ਉਹਨਾਂ ਨੇ ਇਹ ਦੱਸਿਆ ਕਿ ਬਾਬਾ ਜਸਦੀਪ ਸਿੰਘ ਗਿੱਲ ਹੀ ਨੇ। ਹੁਣ ਮੈਂ ਸਾਡੇ ਮੂੰਹ 'ਚ ਵੀ ਬਾਬਾ ਬਾਬਾ ਨਿਕਲਿਆ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨੇ, ਕਿਉਂਕਿ ਜਿਹੜੇ ਉਹਨਾਂ ਨੂੰ ਮੰਨਦੇ ਨੇ ਉਹਨਾਂ ਨੇ ਤਾਂ ਉਹਨਾਂ ਨੂੰ ਹਜ਼ੂਰ ਦੀ ਜਾਂ ਮਹਾਰਾਜ ਦੀ ਡੈਜ਼ਿਗਨੇਸ਼ਨ ਦਿੱਤੀ ਹੈ।
ਹਜ਼ੂਰ ਜਸਦੀਪ ਸਿੰਘ ਗਿੱਲ।
ਇਸ ਕਰਕੇ ਆਪਾਂ ਵੀ ਉਹਨਾਂ ਦੀ, ਉਹਨਾਂ ਲੋਕਾਂ ਦੀ ਆਸਥਾ ਦਾ ਧਿਆਨ ਰੱਖਦੇ ਹੋਏ ਸਾਡੇ ਮੂੰਹ 'ਚ ਵੀ ਬਾਬਾ ਜਸਦੀਪ ਸਿੰਘ ਗਿੱਲ ਹੀ ਨਿਕਲ ਰਿਹਾ, ਕਿਉਂਕਿ ਹੁਣ ਉਹਨਾਂ ਨੂੰ ਪਦ ਨਹੀਂ ਮਿਲਣੀ ਸ਼ੁਰੂ ਹੋ ਗਈ ਹੈ। ਹੁਣ ਇਹ ਵੀ ਕਿਹਾ ਗਿਆ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਤਸੰਗ ਹੋਇਆ ਕਰਨਗੇ, ਉਹ ਵੀ ਜਸਦੀਪ ਸਿੰਘ ਗਿੱਲ ਉਹਦੇ 'ਚ ਸਤਸੰਗ ਕਰਿਆ ਕਰਨਗੇ, ਤਾਂ ਫਿਰ ਉਹ ਬਾਬਾ ਕਹਿਣਾ ਤੇ ਮੈਨੂੰ ਲੱਗਦਾ ਕੁਝ ਗਲਤ ਨਹੀਂ ਹੋਏਗਾ। ਪਰ ਅੱਜ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਇਹ ਮੈਸੇਜ ਦੇ ਦਿੱਤਾ ਕਿ ਮੇਰੇ ਉੱਤਰਾਧਿਕਾਰੀ ਇਹ ਨੇ। ਲੋਕ ਸੰਗਤ ਜਿਹੜੀ ਉੱਥੇ ਸੀਗੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇਮੋਸ਼ਨਲ ਹੋਈ, ਬਹੁਤ ਰੋਈ ਉੱਥੇ ਬਾਬਾ ਜੀ ਨੂੰ ਦੇਖ ਕੇ, ਗੁਰਿੰਦਰ ਸਿੰਘ ਢਿੱਲੋਂ ਨੂੰ ਦੇਖ ਕੇ ਰੋਏ।
ਇਮੋਸ਼ਨਲ ਹੋਣਾ ਬਣਦਾ ਵੀ ਹੈ, ਕਿਉਂਕਿ ਕਈ ਇੰਨੇ ਸਾਲਾਂ ਤੋਂ ਲਗਾਤਾਰ ਜਿਹੜੀ ਸੰਗਤ ਜੁੜੀ ਹੋਈ ਹੈ ਬਾਬਾ ਜੀ ਦੇ ਨਾਲ, ਜਿਹੜੀ ਸੰਗਤ ਜੁੜੀ ਹੋਈ ਹੈ, ਉਹਨਾਂ ਦੇ ਲਈ ਤਾਂ ਇੱਕਦਮ ਇਹ ਸ਼ੌਕਡ ਨਿਊਜ਼ ਸੀ ਕਿ ਪਤਾ ਨਹੀਂ ਕੀ ਹੋ ਗਿਆ, ਸ਼ਾਇਦ ਅਸੀਂ ਮਤਲਬ ਹੁਣ ਸਾਨੂੰ, ਹਾਂ ਬਿਲਕੁਲ
ਕੀ ਹੋ ਗਿਆ, ਸਿਹਤਯਾਬ ਹੈਗੇ ਕਿ ਨਹੀਂ? ਦੇਖੋ, ਸਭ ਤੋਂ ਵੱਡੀ ਗੱਲ ਜੇ ਮੈਂ ਕਲੈਰਿਟੀ ਨਾਲ ਬੋਲਦਾ ਵਾਂ ਕਿ ਜਿਹੜੇ ਲੋਕਾਂ ਨਾਲ ਆਪਾਂ ਗੱਲ ਕੀਤੀ ਤਾਂ ਉਹ ਲੋਕ ਇਮੋਸ਼ਨਲ ਹੋ ਜਾਂਦੇ, ਲੋਕ ਕਹਿੰਦੇ ਨੇ ਕਿ ਨਹੀਂ, ਇਹ ਇਹ ਇੱਕ ਸੰਤ ਦਾ ਇਸ਼ਾਰਾ ਹੁੰਦਾ ਕਿ ਜਦੋਂ ਉੱਤਰਾਧਿਕਾਰੀ ਦਾ ਨਾਂ ਦਾ ਐਲਾਨ ਕਰਦੇ ਨੇ ਤਾਂ। ਪਰ ਇੱਥੇ ਆਪਾਂ ਦੱਸ ਦਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਬਹੁਤ ਸੂਝ-ਬੂਝ ਦੇ ਨਾਲ ਡਿਸੀਜਨ ਲਿਆ। ਅੱਜ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਇੰਨਾ ਵੱਡਾ ਟਰਸਟ ਹੈਗਾ, ਜੇ ਇਹ ਫੈਸਲਾ ਹੁਣ ਨਾ ਹੁੰਦਾ, ਉਹਨਾਂ ਦੇ ਜਾਣ ਤੋਂ ਬਾਅਦ ਹੁੰਦਾ, ਤੇ ਸ਼ਾਇਦ ਝਗੜੇ ਵਾਲੀ, ਕਨਫਲਿਕਟ ਵਾਲੀ ਸਥਿਤੀ ਬਣਦੀ। ਉਹ ਸਥਿਤੀ ਅੱਜ ਇਹ ਖਤਮ ਕਰ ਦਿੱਤੀ ਹੈ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ। ਜਸਦੀਪ ਸਿੰਘ ਗਿੱਲ ਆਪਣਾ ਉੱਤਰਾਧਿਕਾਰੀ ਆਪਣੀ ਸੰਗਤ ਅੱਗੇ ਪੇਸ਼ ਕਰ ਦਿੱਤੇ ਨੇ। ਹੋਰ ਹੁਣ ਲਗਾਤਾਰ ਉਹ ਉਹਨਾਂ ਨੂੰ ਨਾਲ ਆਪਣੇ ਘੁਮਾਉਣਗੇ ਵੀ, ਸਤਸੰਗ ਘਰਾਂ ਦੇ ਵਿੱਚ ਵੀ ਜਾਣਗੇ, ਤਾਂ ਲੋਕਾਂ ਨੂੰ ਕਲੈਰਿਟੀ ਹੋ ਜਾਏਗੀ ਕਿ ਇਹੀ ਉੱਤਰਾਧਿਕਾਰੀ ਨੇ। ਉਸ ਤੋਂ ਬਾਅਦ ਕੋਈ ਕਨਫਲਿਕਟ ਨਹੀਂ ਹੋਣਾ ਬਣਦਾ। ਪਰ ਆਪਾਂ ਇਹ ਗੱਲ ਕਲੀਅਰ ਕਰ ਦਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਲਕੁਲ ਸਿਹਤ ਦੇ ਠੀਕ ਨੇ। ਅੱਜ ਸਟੇਜ ਤੇ ਆਪੇ ਆਏ, ਆਪ ਮੁਹਾਰੇ ਆਏ, ਚੌਂਕੜੀ ਮਾਰ ਕੇ ਪੰਤਾਲੀ ਮਿੰਟ ਦੇ ਲਈ ਬੈਠੇ ਰਹੇ, ਸਤਸੰਗ ਸੁਣਿਆ, ਕਿਉਂਕਿ ਪ੍ਰੀਚਰ ਸਤਸੰਗ ਕਰ ਰਹੇ ਸੀਗੇ, ਔਰ ਉਸ ਤੋਂ ਬਾਅਦ ਚਲੇ ਗਏ।
ਬਿਲਕੁਲ। ਤਾਂ ਇਹ ਅੱਜ ਦੀ ਸੱਚ, ਕਿਉਂਕਿ ਕੱਲ ਇੱਕਦਮ ਜਿਹੜੀ ਹੈ ਉਹ ਸੰਗਤ ਦੇ ਲਈ ਸ਼ੌਕਡ ਨਿਊਜ਼ ਜ਼ਰੂਰ ਸੀਗੀ, ਪਰ derabeas ਦੀ ਮੈਨੇਜਮੈਂਟ ਦੇ ਵੱਲੋਂ ਇੱਕ ਮੈਸੇਜ ਫਿਰ ਤੋਂ ਦਿੱਤਾ ਗਿਆ ਸੰਗਤ ਨੂੰ, ਜਿਸ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਲਈਏ ਜਾਂ ਸਪਸ਼ਟ ਤੌਰ ਤੇ ਇਹ ਕਲੀਅਰ ਕੀਤਾ ਗਿਆ ਕਿ ਜਿਹੜੇ ਮਾਸਟਰ ਨੇ, ਯਾਨੀ ਜਿਹੜੇ ਸੰਤ ਸਤਿਗੁਰੂ ਨੇ, ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਉਹਨਾਂ ਤੋਂ ਬਾਅਦ ਹਜ਼ੂਰ ਜਸਦੀਪ ਸਿੰਘ ਗਿੱਲ ਜਿਹੜਾ ਉਹ ਸਤਸੰਗ ਕਰਿਆ ਕਰਨਗੇ, ਉਹ ਨਾਮ ਦਾਨ ਦੀ ਸੇਵਾ ਜਿਹੜੀ ਹੈ ਉਹ ਉਹਨਾਂ ਦੇ ਕੋਲ ਚਲੀ ਜਾਵੇਗੀ।